ਹੁਨਰ ਹੋ ਜਾਣਾ, ਸਕਿੱਲ ਮਤਲਬ ਹੁਨਰ ਹੋ ਜਾਣਾ, ਠੀਕ ਹੈ? ਤੇ ਫਿਰ ਆਪਾਂ ਨੂੰ ਜੌਬ ਦੀ ਲੋੜ ਨਹੀਂ, ਕਿਉਂਕਿ ਆਪਾਂ ਆਪਣੇ ਮਾਲਕ ਖੁਦ ਬਣ ਜਾਂਦੇ ਹਾਂ। ਪਹਿਲਾਂ ਹੁੰਦਾ ਜੇ ਆਪਾਂ ਨੌਕਰੀ ਕਰਦੇ ਹਾਂ ਤੇ ਕਿਸੇ ਦੇ ਅੰਡਰ, ਅਗਰ ਆਪਾਂ ਨੂੰ ਬੁਖਾਰ ਵੀ ਹੈ, ਕੋਈ ਘਰ ਦੇ ਵਿੱਚ ਕੋਈ ਦੁੱਖ ਤਕਲੀਫ ਹੋ ਗਈ ਤੇ ਪਤਾ ਨਹੀਂ ਛੁੱਟੀ ਮਿਲਣੀ ਹੈ ਜਾਂ ਨਹੀਂ। ਪਰ ਅਗਰ ਤੁਸੀਂ ਆਪਣੇ ਮਾਲਕ ਖੁਦ ਹੋ, ਤੁਹਾਡੀ ਆਪਣੀ ਦੁਕਾਨ ਹੈ, ਤੁਸੀਂ ਉਸਨੂੰ ਜ਼ਰੂਰੀ ਨਹੀਂ ਕਿ ਉਹਦੇ ਵਿੱਚ 10,000 ਹੀ ਕਮਾਉਣਾ, ਤੁਸੀਂ ਲੱਖ ਤੱਕ ਵੀ ਕਮਾ ਸਕਦੇ ਹੋ। ਤੇ ਇਸ ਕਰਕੇ ਹੁਨਰਮੰਦ ਹੋ ਜਾਓ। ਤੇ ਅੱਜ ਮੇਕਅਪ ਦਾ ਜ਼ਮਾਨਾ ਹੈ, ਤੇ ਫਿਰ ਸੋਚ ਲਿਆ ਕਰੋ, ਵਧੀਆ ਵਧੀਆ ਮੇਕਅਪ ਕਰੋ। ਬ੍ਰਾਈਡਲਸ ਆਪਣੇ ਪਿੰਡ ਦੇ ਵਿੱਚ ਤਿਆਰ ਕਿਸੇ ਨੂੰ ਕਰਨਾ ਤੇ ਬਾਹਰ ਨਾ ਭੇਜੋ, ਆਪ ਹੀ ਤਿਆਰ ਕਰੋ, ਰਲ ਮਿਲ ਕੇ ਸੈਂਟਰ ਖੋਲੋ।
ਫਸਟ ਆਫ ਆਲ, ਜੋ ਵੀ ਗੈਸਟ ਆਏ ਆ, ਉਹਨਾਂ ਦਾ welcome, most welcome. Under guidance ਉਹਨਾਂ ਨੇ ਬਹੁਤ ਅੱਛੀ ਨੌਲੇਜ ਪ੍ਰੋਵਾਈਡ ਕੀਤੀ ਹੈ। ਡਿਊਰਿੰਗ ਡੇਜ਼ ਜਿੱਦਾਂ ਪੂਅਰ ਬੱਚੇ ਹੈਗੇ ਆ, ਹੈ ਨਾ, ਉਹਨਾਂ ਨੂੰ ਪੂਰੀ ਇੰਨੀ ਨੌਲੇਜ ਨਹੀਂ ਹੁੰਦੀ। ਕਈ ਫਾਈਨੈਂਸ਼ੀਅਲੀ ਪ੍ਰੋਬਲਮਸ ਕਰਕੇ ਵੀ ਆਪਣੀ ਆ ਜੋ ਟ੍ਰੇਨਿੰਗਸ ਵਗੈਰਾ ਨਹੀਂ ਕਰ ਪਾਉਂਦੇ ਗੇ। ਤੇ ਮੈਮ ਦਾ ਲੋਟਸ ਆਫ thanks ਕਿ ਉਹਨਾਂ ਨੂੰ ਅੰਡਰ ਗਾਈਡੈਂਸ ਬੱਚਿਆਂ ਨੂੰ ਦੱਸਿਆ ਕਿ ਫ੍ਰੀ ਆਫ ਕਾਸਟ ਹੈ, ਕਿ ਤੁਸੀਂ ਇੱਦਾਂ ਟ੍ਰੇਨਿੰਗ ਕਰ ਸਕਦੇ ਹੋ ਅੰਡਰ 6 ਮੰਥ। ਔਰ ਜੋ ਵੀ ਬੱਚੇ ਇੰਟਰਸਟਿਡ ਹੈ ਔਰ ਅੱਗੇ ਵੀ ਹੋਰ ਵੀ ਜੋ ਵੀ ਇੰਟਰਸਟਿਡ ਹੈ, ਉਹ ਵੀ ਸਟੂਡੈਂਟਸ ਆ ਕੇ ਆਪਣੀ ਰਜਿਸਟ੍ਰੇਸ਼ਨ ਕਰਵਾਉਣ ਔਰ ਕੰਟੀਨਿਊ ਇਸ ਜੋ ਮੌਕੇ ਦਾ ਜੋ ਫਾਇਦਾ ਮਿਲ ਰਿਹਾ ਹੈ, ਉਹ ਜ਼ਰੂਰ ਮੌਕੇ ਦਾ ਫਾਇਦਾ ਲੈਣ, ਤਾਂ ਕਿ ਆਪਣੇ ਪੈਰਾਂ 'ਤੇ ਸਟੈਂਡ ਹੋ, ਕਿਉਂਕਿ ਸਕਿੱਲ ਇੱਦਾਂ ਦੀ ਚੀਜ਼ ਹੈ ਕਿ ਜੋ ਅਗਰ ਆਪਣੇ ਹੱਥ 'ਚ ਸਕਿੱਲ ਹੈ ਨਾ, ਤਾਂ ਕੋਈ ਵੀ ਨਹੀਂ ਉਹਨੂੰ ਖੋਹ ਸਕਦਾ ਗਾ। ਲਾਈਕ ਜਿੱਦਾਂ ਬੱਚੇ ਪਲੱਸ 2 ਕਰਕੇ ਵੀ ਅੱਗੇ ਪੜ੍ਹਨਾ ਛੱਡ ਦਿੰਦੇ ਹੈ, ਫਾਈਨੈਂਸ਼ੀਅਲੀ ਪ੍ਰੋਬਲਮਸ ਕਰਕੇ ਵੀ, ਪੂਅਰ ਜਿਹੜੇ ਹੁੰਦੇ ਆ। ਪਰ ਜੇ ਉਹ ਅਗਰ ਤੁਹਾਨੂੰ ਫ੍ਰੀ ਫੈਸਿਲਿਟੀ ਮਿਲ ਰਹੀ ਹੈ, ਐਟਲੀਸਟ ਤੁਸੀਂ ਉਹਦਾ ਪੂਰਾ ਮੌਕਾ ਉਠਾਓ। ਔਰ ਪੇਰੈਂਟਸ ਨੂੰ ਵੀ ਚਾਹੀਦਾ ਕਿ ਆਪਣੇ ਜੋ ਵੀ ਤੁਹਾਡੀਆਂ ਬੇਟੀਆਂ ਹੈ, ਜੋ ਵੀ ਅੱਗੇ ਰਿਲੇਟਿਵਸ ਹੈ, ਉਹਨਾਂ ਨੂੰ ਇਨਫੋਰਮੇਸ਼ਨ ਦਿਓ ਕਿ ਇੱਦਾਂ ਇੱਦਾਂ ਟ੍ਰੇਨਿੰਗਸ ਕਰਵਾਈ ਜਾ ਰਹੀ ਹੈ। ਉਸ ਟ੍ਰੇਨਿੰਗਸ ਦਾ ਲਾਭ ਜਿਹੜਾ ਜ਼ਰੂਰ ਹੈ। ਆਪਣੇ ਰਿਲੇਟਿਵਸ ਦੇ ਵਿੱਚ, ਹੋਰ ਫਰੈਂਡ ਸਰਕਲਸ 'ਚ ਦੱਸਣ ਕਿ ਇੱਦਾਂ ਇੱਦਾਂ ਪਿੰਡਾਂ 'ਚ ਆ ਕੇ ਲੁਧਿਆਣੇ ਤੋਂ ਟੀਮ ਆਉਂਦੀ ਹੈ, ਉਹ ਟ੍ਰੇਨਿੰਗਸ ਕਰਵਾ ਰਹੇ ਹੈ। ਜਿਹੜੇ ਬੱਚੇ ਨਹੀਂ ਅਫੋਰਡ ਕਰ ਪਾ ਰਹੇ, ਤੇ ਉਹ ਇਸ ਚੀਜ਼ ਦਾ ਮੌਕਾ ਦਾ ਫਾਇਦਾ ਉਠਾਉਣ। Thank you.